ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹਨ ਕਿ ਸ਼ਹੀਦਾਂ ਦਾ ਖੂਨ ਰੰਗ ਲੈ ਕੇ ਆਉਂਦਾ ਹੈ। ਜਿਵੇਂ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਤੱਕ ਜਿਹੜੀ ਵਿਚਾਰਧਾਰਾ ਧਾਰਾ ਇਨਸਾਨੀਅਤ ਦੀ, ਪਿਆਰ ਦੀ, ਸਤਿਕਾਰ ਦੀ ਚੱਲ ਰਹੀ ਸੀ, ਜਦੋਂ ਇਹ ਹਕੂਮਤਾਂ ਨੂੰ ਸਮਝ ਨਹੀਂ ਆਈ ਤਾਂ ਉਸ ਵਕਤ ਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਵੱਡੇ ਕਦਮ ਪੁੱਟਣੇ ਪਏ ਔਰ ਸ਼ਸਤਰ ਚੱਕਣੇ ਪਏ। ਐਵੇਂ ਹੀ ਇੰਗਲਿਸਤਾਨ ਦਾ ਇੱਕ ਰਾਜਾ ਹੋਇਆ, ਉਹਦੀ ਨਾਂ ਦੀ ਯਾਦਗਾਰ ਇੰਗਲਿਸਤਾਨ 'ਚ ਬਣੀ ਹੈ, ਬੈਰੀ ਸੈਂਟ ਐਡਮੰਡ। ਕਹਿੰਦੇ ਹਨ ਕਿ ਇਸ ਨੇ ਵੀ ਆਪਣਾ ਧਰਮ ਤਬਦੀਲ ਨਹੀਂ ਕੀਤਾ ਕਿਸੇ ਦੇ ਪ੍ਰੈਸ਼ਰ ਥੱਲੇ ਆਣ ਕੇ, ਪਰ ਇਹਨੇ ਆਪਣੀ ਜਾਨ ਦੇ ਦਿੱਤੀ। ਅੱਜ ਇੰਗਲਿਸਤਾਨ ਦੇ ਲੋਕ ਇਸ ਦੀ ਪੂਜਾ ਕਰਦੇ ਆ, ਇਹਦੀ ਯਾਦਗਾਰ ਬਣੀ ਹੈ, ਇਹਦੇ ਸਿਰ ਦੀ ਯਾਦਗਾਰ ਬਣੀ ਹੈ। ਐਵੇਂ ਹੀ ਜਿਵੇਂ ਪੂਰੇ ਸੰਸਾਰ ਦੇ ਵਿੱਚ ਸ਼ਹੀਦਾਂ ਦਾ ਸਤਿਕਾਰ ਹੈ, ਐਵੇਂ ਹੀ ਐਡਮੰਡ ਦਾ ਵੀ ਸਤਿਕਾਰ ਇੰਗਲਿਸਤਾਨ ਦੇ ਲੋਕ ਕਰਦੇ ਹਨ। ਸ਼ਹੀਦਾਂ ਦਾ ਜਦੋਂ ਲਹੂ ਡੁੱਲਦਾ ਹੈ ਤਾਂ ਫਿਰ ਉਸ ਦੇਸ਼ ਦੇ ਇਲਾਕੇ ਦੇ ਰੂਪ ਤੇ ਤਸਵੀਰ ਬਦਲ ਜਾਂਦੀ ਹੈ। ਤਾਂ ਅਸੀਂ ਦੁਨੀਆ 'ਚ ਕਿਸੇ ਵੀ ਕੋਈ ਸ਼ਹੀਦ ਹੋਇਆ, ਉਸ ਦਾ ਸਤਿਕਾਰ ਕਰਦੇ ਹਾਂ। ਸਿੱਖ ਕੌਮ 'ਚ ਗੁਰੂ ਅਰਜਨ ਸਾਹਿਬ ਜੀ ਪਹਿਲੀ ਸ਼ਹਾਦਤ ਸੀ ਔਰ ਸਿੱਖੀ ਗੁਰੂ ਅਰਜਨ ਸਾਹਿਬ ਜੀ ਸ਼ਹਾਦਤ ਜਦੋਂ ਹੋਈ ਤਾਂ ਉਸ ਵਕਤ ਸਿੱਖ ਫੁਲਵਾੜੀ ਨੇ ਵੀ ਸ਼ਹੀਦ ਪੈਦਾ ਕਰਨੇ ਸ਼ੁਰੂ ਕਰ ਦਿੱਤੇ ਔਰ ਐਸੀ ਸ਼ਹੀਦਾਂ ਦੀ ਲੜੀ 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 ਲੱਗੀ ਜਿਹੜੇ ਆਉਣ ਵਾਲੇ ਸਮੇਂ ਵਿੱਚ ਉਦੋਂ ਤੋਂ ਲੈ ਕੇ ਅੱਜ ਤੱਕ ਸ਼ਹੀਦਾਂ ਦਾ ਜਿਹੜਾ ਲਹੂ ਹੈ ਉਹ ਸੁੱਕਿਆ ਨਹੀਂ ਹੈ, ਲਗਾਤਾਰ ਕੁਰਬਾਨੀਆਂ ਕੀਤੀਆਂ ਜਾ ਰਹੀਆਂ। ਔਰ ਇਸੇ ਕਰਕੇ ਹੀ ਕਹਿੰਦੇ ਹਨ ਕਿ ਸ਼ਹੀਦਾਂ ਦਾ ਲਹੂ ਜਿਹੜਾ ਹੁੰਦਾ ਉਹ ਕੌਮਾਂ ਦੀ ਤਕਦੀਰ ਬਦਲ ਦਿਆ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।